ਚੰਗੀ ਗਰਮੀ ਪੈਣ ਡਈ ਆ, ਤਿੰਨ ਚਾਰ ਦਿਨ ਹੋ ਗਏ ਕੋਈ ਗਾਹਕ ਹੀ ਨਹੀਂ ਵੜਦਾ, ਸਾਰਾ ਦਿਨ ਵਿਹਲੇ ਬੈਠੇ ਰਹੀਦਾ ਵਾ। ਸ਼ੁਕਰ ਹੈ ਰੱਬਾ ਤੇਰਾ, ਗਾਹਕ ਆਇਆ ਆ। ਮਾਤਾ ਆਉਣ ਡਈ, ਲੱਗਦਾ ਵਾਹਵਾ ਸੌਦਾ ਲਏਗੀ। ਆ ਜਾਓ, ਆ ਜਾਓ, ਬੈਠੋ, ਆ ਲਓ, ਆ ਲਓ ਕੁਰਸੀ, ਬੈਠੋ, ਆ ਜਾਓ। ਆ ਲਓ ਮਾਤਾ ਜੀ, ਪਾਣੀ ਪੀਓ। ਹੋਰ ਮਾਤਾ, ਘਰ ਪਰਿਵਾਰ ਠੀਕ ਆ?
ਘਰ ਪਰਿਵਾਰ ਠੀਕ।
ਤੁਹਾਡੀ ਸਿਹਤ ਠੀਕ ਆ?
ਸਿਹਤ ਠੀਕ ਹੈ।
ਤੇ ਕੁਝ ਚਾਹ ਬਣਾਵਾਂ ਮੈਂ?
ਪੁੱਤ, ਚਾਹ ਰਹਿਣ ਦੇ, ਠੰਡਾ ਲਿਆ, ਗਰਮੀ ਬੜੀ ਹੈ।
ਇਹ ਲਓ ਮਾਤਾ ਜੀ, ਠੰਡਾ ਪੀਓ, ਆ ਲਓ। ਹੁਣ ਦੱਸੋ ਮਾਤਾ ਜੀ, ਕੀ ਲੈਣਾ?
ਬਸ ਪੁੱਤ, ਮੈਂ ਤਾਂ ਸਾਹ ਹੀ ਲੈਣਾ ਸੀ।